ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਐਡਵੋਕੇਟ ਧੀਰਜ ਸ਼ਰਮਾ ਜੀ ਪਹੁੰਚੇ ਕਲਾਨੌਰ ਗਊਸ਼ਾਲਾ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਐਡਵੋਕੇਟ ਧੀਰਜ ਸ਼ਰਮਾ ਨੇ ਕਿਹਾ ਕਿ ਗਊ ਰਕਸ਼ਾ ਸਮਿਤੀ ਵੱਲੋਂ ਇੱਕ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਆ। ਗਊ ਸੇਵਾ ਸਮਿਤੀ ਵੱਲੋਂ ਇੱਥੇ ਇੱਕ ਵੱਡਾ ਹਸਪੀਟਲ ਬਣਾਇਆ ਜਾ ਰਿਹਾ ਹੈ, ਜਿਹਦੇ ਵਿੱਚ ਗਊਆਂ ਦੀ ਰੱਖਿਆ ਦੇ ਲਈ ਇੱਥੇ ਹਰ ਤਰ੍ਹਾਂ ਦੀ ਜਿਹੜੀ ਇਹ ਇਹਨਾਂ ਪਸ਼ੂਆਂ ਦੇ ਲਈ ਇੱਕ ਤਰ੍ਹਾਂ ਦਾ ਇੱਕ ਮੈਡੀਕਲ ਸੁਵਿਧਾ ਜਿਹੜੀ ਮਿਲੇਗੀ। ਉਹਨਾਂ ਨੇ ਕਿਹਾ ਕਿ ਇੱਥੇ ਪਹਿਲਾਂ ਵੀ ਇੱਕ ਗਊਸ਼ਾਲਾ ਦੇ ਲਈ ਜਿਹੜਾ ਆ ਇੱਕ ਹਸਪੀਟਲ ਹੈ, ਪਰ ਉਹ ਛੋਟਾ ਹੈ। ਇੱਕ ਵੱਡਾ ਹਸਪੀਟਲ ਜਿਹੜਾ ਆ ਉਹ ਜਿਹੜਾ ਆ ਬਣਾਇਆ ਜਾ ਰਿਹਾ ਆ। ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਹੈਲਪਿੰਗ ਹੈਂਡ ਸੁਸਾਇਟੀ ਹਮੇਸ਼ਾ ਹੀ 24 ਘੰਟੇ ਜਿਹੜਾ ਆ ਇਹਨਾਂ ਦੇ ਲਈ ਅਵੇਲੇਬਲ ਆ। ਇਹਨਾਂ ਦੇ ਲਈ ਕੀ ਹਰ ਉਸ ਬੰਦੇ ਦੇ ਲਈ ਜਿਹੜਾ ਕਿ ਨੀਡੀ ਹੈ, ਉਹਨਾਂ ਦੇ ਲਈ ਵੀ ਜਿਹੜੀ ਹੈਲਪਿੰਗ ਹੈਂਡ ਸੁਸਾਇਟੀ ਜਿਹੜੀ ਹੈ ਹਮੇਸ਼ਾ ਜਿਹੜੀ ਇਹ ਤਿਆਰ ਰਹਿੰਦੀ ਹੈ ਸੇਵਾ ਕਰਨ ਦੇ ਲਈ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਹਸਪੀਟਲ ਬਣਾਇਆ ਜਾ ਰਿਹਾ ਗਊ ਸੇਵਾ ਸਮਿਤੀ ਵੱਲੋਂ, ਤੇ ਅਸੀਂ ਇੱਥੇ ਪਹੁੰਚ ਕੇ ਜਿਹੜਾ ਆ ਉਹਨਾਂ ਦੀ ਹੈਲਪ ਦੇ ਲਈ ਵਾਅਦਾ ਕੀਤਾ, ਜਿੰਨਾ ਵੀ ਹੋ ਸਕੇਗਾ ਹੈਲਪਿੰਗ ਹੈਂਡ ਸੁਸਾਇਟੀ ਵੱਲੋਂ ਇਸ ਹਸਪੀਟਲ ਦੇ ਲਈ ਜਿਹੜਾ ਆ ਹੈਲਪ ਦਿੱਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਨੇ ਇਸ ਹਸਪੀਟਲ ਦਾ ਵੀ ਨੀਂਹ ਪੱਥਰ ਜਿਹੜਾ ਆ ਉਹ ਨਾਲ ਹੋ ਕੇ ਰੱਖਿਆ। ਤੁਹਾਨੂੰ ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਕਲਾਨੌਰ ਦੇ ਵਿੱਚ ਗਊ ਸੇਵਾ ਸਮਿਤੀ ਵੱਲੋਂ ਜਿਹੜਾ ਆ ਇੱਕ ਗਊ ਰੱਖਿਆ ਦੇ ਲਈ ਹਸਪੀਟਲ ਬਣਾਇਆ ਜਾ ਰਿਹਾ ਆ, ਜਿਹਦੇ 'ਚ ਹੈਲਪਿੰਗ ਹੈਂਡ ਸੁਸਾਇਟੀ ਦੇ ਜਿਹੜੇ ਸਾਡੇ ਬਹੁਤ ਹੀ ਪਿਆਰੇ ਐਡਵੋਕੇਟ ਧੀਰਜ ਸ਼ਰਮਾ ਜੀ ਨੇ, ਉਹ ਵੀ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉੱਥੇ ਵਧੀਆ ਤਰੀਕੇ ਦੇ ਨਾਲ ਇਹਨਾਂ ਜਿਹੜਾ ਗਊਆਂ ਦੀ ਰੱਖਿਆ ਦੇ ਲਈ ਜਿਹੜਾ ਆ ਅਸੀਂ ਤਤਪਰ ਹਾਂ ਤੇ ਪੂਰੀ ਜ਼ੋਰ ਸਮਰੱਥਾ ਅਸੀਂ ਇਹਨਾਂ ਦੀ ਹੈਲਪ ਕਰਾਂਗੇ, ਤਾਂ ਕਿ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗਊਆਂ ਦੀ ਰੱਖਿਆ ਵਧੀਆ ਤਰੀਕੇ ਨਾਲ ਹੋ ਸਕੇ।
ਜੈ ਹਿੰਦ, ਜੈ ਭਾਰਤ। ਮੈਂ Dheeraj Sharma, advocate, founder president Helping Society Gurdaspur ਤੋਂ। ਅੱਜ ਕਲਾਨੌਰ ਗੋਸ਼ਾਲਾ ਆਉਣ ਦਾ ਮੌਕਾ ਮਿਲਿਆ ਹੈ। ਇਹ 'ਚ ਗੋ ਰਕਸ਼ਾ ਸਮਿਤੀ ਨੇ ਇੱਕ ਬਹੁਤ ਹੀ ਅੱਛਾ ਕੰਮ ਕੀਤਾ ਹੈ, ਜਿਹੜੀ ਮੈਂ ਬਹੁਤ ਦਿਲੋਂ ਪ੍ਰਸ਼ੰਸਾ ਕਰਦਾ ਹਾਂ, ਦਿਲੋਂ ਉਹਨਾਂ ਨੂੰ ਸਲੂਟ ਕਰਦਾ ਹਾਂ। ਗੋ ਰਕਸ਼ਾ ਸਮਿਤੀ ਨੇ ਇੱਕ ਹਸਪੀਟਲ ਬਣਾਉਣ ਦਾ ਕੰਮ ਸਟਾਰਟ ਕੀਤਾ ਹੈ। ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਹ ਕਲਾਨੌਰ ਗੋਸ਼ਾਲਾ 'ਚ ਪਹਿਲਾਂ ਵੀ ਇੱਕ ਹਸਪੀਟਲ ਸੀ, ਪਰ ਉਹ ਟੈਂਪਰੇਰੀ ਹਸਪੀਟਲ ਸੀ, ਬਹੁਤ ਛੋਟਾ ਸੀ। ਲੇਕਿਨ ਇਹਨਾਂ ਵੱਲੋਂ ਇੱਕ ਅੱਛਾ ਵੱਡਾ ਹਸਪੀਟਲ ਬਣਾਇਆ ਜਾਏਗਾ, ਜਿੱਥੇ ਪ੍ਰੋਪਰ ਗਊ ਮਾਤਾ ਦਾ ਧਿਆਨ ਰੱਖਿਆ ਜਾਏਗਾ। ਜੋ ਵੀ ਕੋਈ ਗਊ ਮਾਤਾ ਬਿਮਾਰ ਹੋ ਗਈ, ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਦੇਖੋ ਜੀ, ਸਾਡੀ NGO 24/7 ਹਮੇਸ਼ਾ ਹਰ ਜਾਨੇ ਦੀ ਸਹਾਇਤਾ ਕਰਨ ਵਾਸਤੇ ਤਿਆਰ ਰਹਿੰਦੀ ਹੈ। ਸਾਡਾ ਇੱਕੋ ਹੀ ਪ੍ਰਣ ਹੈ, ਇੱਕ ਨਿਸ਼ਚੈ ਹੈ ਕਿ ਕੋਈ ਨੀਡੀ ਬੰਦਾ ਹੋਏਗਾ, ਕੋਈ ਵੀ ਪਰੇਸ਼ਾਨ ਹੋਵੇਗਾ, ਸਾਡੀ NGO ਦੀ ਮਦਦ ਕਰਨ ਵਾਸਤੇ ਜਾਏਗੀ। ਜਿੱਦਾਂ ਕਿ ਸਾਨੂੰ ਅੱਜ ਸੋਰਸ ਤੋਂ ਪਤਾ ਲੱਗਿਆ ਕਿ ਇੱਥੇ ਇੱਕ ਗੋ ਹਸਪੀਟਲ ਬਣਨ ਜਾ ਰਿਹਾ ਹੈ, ਤਾਂ ਸਾਡੀ ਐਨਜੀਓ ਵੱਲੋਂ ਵੀ ਉਹਨਾਂ ਦੀ ਮਦਦ, ਮੈਕਸਿਮਮ ਮਦਦ ਕੀਤੀ ਜਾਵੇਗੀ। ਜੋ ਲੋੜ ਪਏਗੀ, ਆਪਾਂ ਤਨ ਮਨ ਧਨ ਨਾਲ ਉਹਨਾਂ ਦੀ ਮਦਦ ਕਰਾਂਗੇ।
ਇਹ ਕਲਾਨੌਰ ਜੇ ਗਊਸ਼ਾਲਾ ਰਕਸ਼ਾ ਗਊ ਰਕਸ਼ਾ ਸਮਿਤੀ ਵੱਲੋਂ ਅੱਜ ਨੀਂਹ ਪੱਥਰ ਰੱਖਿਆ ਗਿਆ ਇਹਦਾ ਹਸਪੀਟਲ ਦਾ, ਤੇ ਇਹਦੇ ਵਿੱਚ ਸਾਨੂੰ ਗੁਰਦਾਸਪੁਰ ਦੇ ਧੀਰਜ ਸ਼ਰਮਾ ਜੀ ਦਾ ਬਹੁਤ ਸਹਿਯੋਗ ਮਿਲਿਆ ਤੇ ਆਉਣ ਵਾਲੇ ਟਾਈਮ ਤੇ ਵੀ ਅਸੀਂ ਹੋਰ ਵੀ ਕੰਮ ਕਰਦੇ ਰਵਾਂਗੇ। ਇਹ 17.5 ਲੱਖ ਦੀ ਰਾਸ਼ੀ ਨਾਲ ਬਣ ਰਿਹਾ ਵਾ। ਬਾਕੀ ਜੋ ਵੀ ਭਰਾਵਾਂ ਦੀ ਸਹਿਯੋਗ ਨਾਲ ਵੱਧ ਤੋਂ ਵੱਧ ਹੋਏਗਾ, ਉਹ ਕੀਤਾ ਜਾਏਗਾ।
ਕਿੰਨੇ ਚਿਰ ਤੱਕ ਕੰਪਲੀਟ ਹੋ ਜਾਏਗਾ ਜੀ?
ਇੱਕ ਠੇਕੇਦਾਰ ਦੇ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਵਾ, 1 ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕੀਤਾ ਜਾਏਗਾ।